ਕੈਨੇਡਾ ਦੇ ਵਿੱਚ ਜਿਹੜੀ ਐਨੂਅਲ ਇਨਫਲੇਸ਼ਨ ਰੇਟ ਆ, ਉਹ ਇਸ ਵੇਲੇ 2.7% ਦੇ ਉੱਤੇ ਜੂਨ ਦੇ ਵਿੱਚ ਆ ਗਿਆ। ਜਿਹੜੀ ਹੁਣ ਰਿਪੋਰਟ ਆਈ ਹੈ ਕਿ ਪਿਛਲੇ ਮਹੀਨੇ ਦੇ ਵਿੱਚ ਇਨਫਲੇਸ਼ਨ ਰੇਟ ਜਿਹੜਾ ਉਹ 2.7 ਦੇ ਉੱਤੇ ਆ ਗਿਆ। ਆਸ ਨਹੀਂ ਸੀ ਬਹੁਤੀ ਇਹਦੀ, ਪਰ ਆ ਗਿਆ 2.7 ਦੇ ਉੱਤੇ। ਇਹਦੇ ਵਿੱਚ ਵੱਡਾ ਫੈਕਟਰ ਇਹ ਦੱਸਿਆ ਜਾ ਰਿਹਾ ਕਿ ਜਿਹੜੀ year over year gasoline prices ਦੇ ਵਿੱਚ ਗਰੋਥ ਸਲੋ ਹੋਈ ਆ, ਉਹ ਆ। ਜਦੋਂ ਗੈਸ ਦੀਆਂ ਕੀਮਤਾਂ, ਤੇਲ ਦੀਆਂ ਕੀਮਤਾਂ ਵੱਧਦੀਆਂ, ਉਹਦੇ ਨਾਲ ਹੀ ਸਾਰਾ ਕੁਝ ਵੱਧਦਾ, ਬਹੁਤੀ ਮਹਿੰਗਾਈ ਇਹਦੇ ਨਾਲ ਹੁੰਦੀ ਆ। ਇੱਕ ਕੀ ਫੈਕਟਰ ਆ ਇਸ ਸਾਰੇ ਕੁਝ ਦੇ ਵਿੱਚ। ਆ ਜਿਹੜੀ ਮੰਗਲਵਾਰ ਨੂੰ ਰਿਪੋਰਟ ਆਈ ਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੀ ਗੈਸੋਲੀਨ ਦੀ ਕੀਮਤ ਵਧੀ ਆ, ਉਹ 0.4% ਜੂਨ ਦੇ ਵਿੱਚ ਵਧੀ ਆ, ਜਦੋਂ ਕਿ ਇਹ ਮਈ ਦੇ ਵਿੱਚ 5 ਪੁਆਇੰਟ ਆ ਜਿਹੜੀ 5.6% ਸੀਗੀ, ਜਿਹੜੀ 0.4% ਵੱਧ ਕੇ ਹੋਈ ਆ, ਜਿਹੜੀ 5.6% ਜੂਨ ਦੇ ਵਿੱਚ ਦੱਸੀ ਗਈ ਸੀ। ਸੋ ਗੈਸੋਲੀਨ ਤੋਂ ਬਿਨਾਂ ਜਿਹੜਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਆ, ਉਹ ਵੀ 2.8% ਜੂਨ ਦੇ ਵਿੱਚ ਹੋਇਆ ਆ। ਐਨੂਅਲ ਇਨਫਲੇਸ਼ਨ ਰੇਟ ਮਈ ਦੇ ਵਿੱਚ 2.9 ਸੀ ਤੇ ਜਿਹੜੀ ਹੁਣ ਇਹ ਇਸ ਵੇਲੇ ਆ, ਇਹ ਘਟ ਕੇ 2.7 ਦੇ ਉੱਤੇ ਰਹਿ ਗਿਆ, ਭਾਵ ਥੱਲੇ ਨੂੰ ਜਿਹੜੀ ਇਹ ਮਹਿੰਗਾਈ ਆ ਉਹ ਆ ਗਈ ਆ। ਸਟੈਟ can ਦੀ ਇਹ ਰਿਪੋਰਟ ਆਈ ਆ, ਉਹਦੇ 'ਚ ਇਹ ਦੱਸਿਆ ਗਿਆ ਕਿ ਜਿਹੜੇ ਡਿਊਰੇਬਲ ਗੁੱਡਸ ਨੇ, ਉਹਨਾਂ ਦੀ ਘੱਟ ਕੀਮਤ ਦਾ ਵੀ ਇਹਦੇ ਉੱਤੇ ਅਸਰ ਪਿਆ। ਓਵਰਆਲ ਜਿਹੜੀ ਸਲੋ ਡਾਊਨ ਹੋਈ ਜੂਨ ਦੇ ਵਿੱਚ 1.8% ਈਅਰ ਓਵਰ ਈਅਰ, ਇਸ ਮਹੀਨੇ ਦੇ ਵਿੱਚ ਥੱਲੇ ਆ ਗਈ ਆ ਤੇ 0.8% ਜਿਹੜੀ ਡਿਕਲਾਈਨ ਮਈ ਦੇ ਵਿੱਚ ਹੋਈ ਦੱਸੀ ਜਾਂਦੀ ਆ। CIBC ਦੇ ਜਿਹੜੇ ਸੀਨੀਅਰ ਇਕਨੋਮਿਸਟ ਨੇ, ਉਹਨਾਂ ਨੇ ਇਹਦੇ ਬਾਰੇ ਦੱਸਿਆ ਕਿ ਜੂਨ ਦਾ inflation data bank of Canada ਨੂੰ ਇੱਕ ਦੇ ਰਿਹਾ ਆ ਕਿ ਇਹ ਇੱਕ ਹੋਰ ਕੱਟ ਕਰ ਸਕਦੇ ਆ ਰੇਟ। ਹੁਣ ਇਹਦਾ ਮਤਲਬ ਕੀ ਆ ਕਿ ਜਦੋਂ 24 ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਹੈ ਇਹਨਾਂ ਦੀ, ਉਹਦੇ ਵਿੱਚ ਇੱਕ ਹੋਰ ਰੇਟ ਕੱਟ ਹੋ ਸਕਦਾ ਆ। ਇੱਕ ਹੋਰ ਰੇਟ ਕੱਟ ਮਤਲਬ 0.25% ਇਹਨਾਂ ਨੇ ਪਹਿਲਾਂ ਕੱਟ ਕਰ ਦਿੱਤਾ ਤੇ ਹੁਣ ਫਿਰ 0.25% ਇਹ ਦੁਬਾਰਾ ਕੱਟ ਕਰ ਸਕਦੇ ਆ, ਜਾਂ 25 ਬੇਸਿਸ ਪੁਆਇੰਟ ਵਿਆਜ ਘਟਾ ਸਕਦੇ ਆ। ਇਹਦਾ ਸੰਬੰਧ ਬੜਾ ਸਿੱਧਾ ਆ, ਜਿਹੜੇ ਮਾਹਰ ਦੱਸ ਰਹੇ ਆ ਜਾਂ ਜਿਹੜੀਆਂ ਅੱਜ ਮਾਹਰਾਂ ਨੇ ਆਪਣੀ ਰਾਏ ਦਿੱਤੀ ਆ ਵੀ ਜਿੱਦਾਂ ਜਿੱਦਾਂ ਮਹਿੰਗਾਈ ਘਟੀ ਜਾਊਗੀ, ਉੱਦਾਂ ਉੱਦਾਂ ਵਿਆਜ ਘਟੀ ਜਾਣਗੇ। ਜੇ ਮਹਿੰਗਾਈ ਵਧੀ ਗਈ ਤੇ ਵਿਆਜ ਵਧੀ ਜਾਣਗੇ। ਵਿਆਜ ਵਧਾਉਣ ਦਾ ਮਤਲਬ ਇੱਕੋ ਹੀ ਆ ਕਿ ਮਹਿੰਗਾਈ ਨੂੰ ਕਾਬੂ ਦੇ ਵਿੱਚ ਕਰਨਾ। ਇਹਨਾਂ ਨੇ ਇਹ ਜਿਹੜੀ ਇੱਕ ਭਵਿੱਖਬਾਣੀ ਕੀਤੀ ਆ ਕਿ ਅਗਲੇ ਸਾਲ ਦਸੰਬਰ ਤੱਕ ਵਿਆਜ ਅੱਧੇ ਰਹਿ ਜਾਣਗੇ, ਮਤਲਬ 2.5-3% ਦੇ ਨੇੜੇ ਤੇੜੇ ਰਹਿ ਜਾਣਗੇ। ਸੋ ਇਹ ਘਟਾਉਂਦੇ ਘਟਾਉਂਦੇ ਹੁਣ ਉੱਥੇ ਤੱਕ ਜਾਣਗੇ ਜੇ ਹਾਲਾਤ ਠੀਕ ਰਹੇ। ਹਾਲਾਤ ਠੀਕ ਰਹੇ ਦਾ ਮਤਲਬ ਇਹ ਆ ਕਿ ਮਹਿੰਗਾਈ ਜਿਹੜੀ ਹੈ ਜੇ ਉਹ ਥੱਲੇ ਨੂੰ ਆਉਂਦੀ ਰਹੀ ਜਾਂ 2% ਦੇ ਨੇੜੇ ਤੇੜੇ ਰਹੇ।
ਤਾਂ ਫਿਰ ਵਿਆਜ ਘਟਦੇ ਘਟਦੇ ਉੱਥੇ ਤੱਕ ਪਹੁੰਚ ਜਾਣਗੇ, ਜੇ ਨਹੀਂ ਹੋਏ ਫਿਰ ਵਿਆਜ ਨਹੀਂ ਘਟਣਗੇ। ਸੋ ਹੁਣ ਇਹ ਇੱਕ ਆਸ ਜਿਹੜੀ ਹੈਗੀ ਆ ਕਿ ਆਹ ਜਿਹੜੀ ਜੁਲਾਈ ਦੇ ਆਖਰੀ ਹਫ਼ਤੇ ਦੇ ਵਿੱਚ ਮੀਟਿੰਗ ਹੋਣੀ ਆ, ਇਹਦੇ ਵਿੱਚ ਫਿਰ ਇੱਕ ਵਾਰੀ ਰੇਟ ਕੱਟ ਹੋ ਜਾਣਗੇ। ਓਵਰਆਲ ਜਿਹੜਾ ਨਿਸ਼ਾਨਾ ਹੁੰਦਾ, ਇਹ ਇਹਨਾਂ ਦਾ 2% ਦੇ ਉੱਤੇ ਲਿਆਉਣਾ ਹੁੰਦਾ, ਇਨਫਲੇਸ਼ਨ ਨੂੰ, ਮਹਿੰਗਾਈ ਦਰ ਨੂੰ 2% ਦੇ ਉੱਤੇ ਲਿਆਉਣਾ ਹੁੰਦਾ। ਇਹਦਾ ਮਤਲਬ ਜਿੰਨੀ ਮਹਿੰਗਾਈ, ਜੇ ਮਾਰਕੀਟ ਦੇ ਵਿੱਚ ਸਮਾਨ ਜ਼ਿਆਦਾ ਆ ਗਿਆ, ਮਤਲਬ ਕੋਈ ਸੌਦਾ ਜ਼ਿਆਦਾ ਆ ਗਿਆ ਤੇ ਉਹ ਵਿਕ ਨਹੀਂ ਰਿਹਾ, ਤੇ ਕੁਦਰਤੀ ਆ ਵੀ ਜਿਹੜਾ ਦੁਕਾਨਦਾਰਾਂ ਨੂੰ ਸਸਤਾ ਕਰਕੇ ਵੇਚੂਗਾ ਤੇ ਉਹ ਸਸਤਾ ਕਰੂਗਾ ਤੇ ਮਤਲਬ ਮਹਿੰਗਾਈ ਘਟ ਜਾਊਗੀ। ਜੇ ਦੁਕਾਨ ਦੇ ਵਿੱਚ ਸੌਦਾ ਹੈ ਨਹੀਂਗਾ, ਸਟੋਰ ਦੇ ਉੱਤੇ ਸਮਾਨ ਨਹੀਂ ਪਿਆ ਤੇ ਥੋੜ੍ਹਾ ਆ, ਤੇ ਉਹ ਫਿਰ ਥੋੜ੍ਹੇ ਨੂੰ ਵਧਾ ਕੇ ਵੇਚੂਗਾ, ਫਿਰ ਮਹਿੰਗਾਈ ਵਧਣੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜਾ ਉੱਥੇ ਪਿਆ ਸਮਾਨ ਆ, ਉਹਨੂੰ ਘਟਾਉਣ ਜਾਂ ਵਧਾਉਣ ਦਾ ਇਹ ਤਰੀਕਾ ਹੈ ਵੀ ਇੱਦਾਂ ਤਾਂ ਨਹੀਂ ਘਟਾਇਆ ਵਧਾਇਆ ਜਾ ਸਕਦਾ। ਇਹ ਵਿਆਜ ਦਰ ਵਧਾ ਦਿੰਦੇ ਆ, ਮਹਿੰਗਾ ਕਰ ਦਿਓ, ਲੋਕਾਂ ਨੂੰ ਔਖੇ ਕਰ ਦਿਓ, ਤੰਗ ਕਰ ਦਿਓ, ਕ੍ਰੈਡਿਟ ਕਾਰਡ ਸਾਰਾ ਕੁਛ, ਵਿਆਜ ਜਿਹੜੇ ਵੱਧ ਜਾਣ। ਇਹਦਾ ਮਤਲਬ ਇਹ ਹੋਊਗਾ ਲੋਕ ਖਰੀਦਣਗੇ ਨਹੀਂ। ਜੇ ਲੋਕ ਨਹੀਂ ਖਰੀਦਣਗੇ, ਸਮਾਨ ਪਿਆ ਰਹੂਗਾ ਤੇ ਆਪੇ ਸਸਤਾ ਕਰਕੇ ਵੇਚਣਗੇ ਉਹ। ਤੇ ਜੇ ਵਿਆਜ ਘੱਟ ਆ, ਲੋਕ ਜ਼ਿਆਦਾ ਖਰੀਦਣਗੇ, ਜਦੋਂ ਜ਼ਿਆਦਾ ਖਰੀਦਣਗੇ ਤੇ ਉੱਥੇ ਸਮਾਨ ਘਟੂਗਾ, ਉਹਦੀ ਮੰਗ ਵਧੂਗੀ ਤੇ ਕੁਦਰਤੀ ਆ ਉਹਨੂੰ ਇਹ ਮਹਿੰਗਾ ਕਰ ਦੇਣਗੇ। ਬੜਾ ਸਿੱਧਾ ਜਿਹਾ ਇਹਦਾ ਇੱਕ ਸਿਧਾਂਤ ਇਸ ਤਰੀਕੇ ਨਾਲ ਚਲਾਇਆ ਜਾਂਦਾ। ਸੋ ਹੁਣ ਇਹਨਾਂ ਦਾ ਜੇ ਤਾਂ ਮਾਰਕੀਟ ਦੇ ਵਿੱਚ ਸਮਾਨ ਹੈ ਨਹੀਂ, ਮੰਨ ਲਓ ਸੌਦਾ ਹੈ ਨਹੀਂ, ਲੈਣ ਵਾਲੇ ਖੜ੍ਹੇ ਆ, ਚਾਹੇ ਉਹ ਘਰ ਆ ਤੇ ਚਾਹੇ ਉਹ ਖੰਡ ਆ, ਕੁਝ ਵੀ ਹੋ ਸਕਦਾ। ਜੇ ਘਰ ਲੈਣ ਵਾਲੇ ਜ਼ਿਆਦਾ ਨੇ, ਘਰ ਹੈ ਨਹੀਂ ਗੇ, ਤੇ ਇਹਦਾ ਮਤਲਬ ਇਹ ਆ ਉਹ ਘਰ ਮਹਿੰਗੇ ਵਿਕਣਗੇ। ਤੇ ਜੇ ਇਹਦਾ ਮਤਲਬ ਜੇ ਉਹ ਘਰ ਮਹਿੰਗੇ ਵਿਕਣਗੇ ਤੇ ਮਹਿੰਗਾਈ ਦਰ ਵਧੂਗੀ 2.7 ਨਹੀਂ 3-4%, ਮਤਲਬ ਘਰਾਂ ਨੂੰ ਕੱਢ ਕੇ ਜੇ ਬਾਕੀ ਸਮਾਨ ਨੂੰ ਵੀ ਇਹਦੇ ਵਿੱਚ ਦੇਖਿਆ ਜਾਵੇ, ਹਾਲਾਂਕਿ ਘਰਾਂ ਦਾ ਇਹਦਾ ਸੰਬੰਧ ਨਹੀਂ ਹੈ। ਤੇ ਜੇ ਘਰ ਜ਼ਿਆਦਾ ਹੋ ਗਏ ਆ, ਲੈਣ ਵਾਲੇ ਹੈ ਨਹੀਂ ਗੇ, ਤਾਂ ਫੇਰ ਉਹ ਸਸਤੇ ਹੋ ਜਾਣਗੇ। 2% ਦਾ ਮਤਲਬ ਇਹ ਹੁੰਦਾ ਕਿ ਮਾਰਕੀਟ ਦੇ ਵਿੱਚ ਓਨਾ ਕੁ ਸਮਾਨ ਪਿਆ, ਓਨੀ ਕੁ ਉਹਦੀ ਮੰਗ ਆ, ਜਿੰਨਾ ਕੁ ਆਈ ਜਾਂਦਾ ਓਨਾ ਕੁ ਲੋਕ ਲਈ ਜਾਂਦੇ ਆ, ਸਿਸਟਮ ਜਿਹੜਾ ਠੀਕ ਠਾਕ ਤਰੀਕੇ ਨਾਲ ਚੱਲਿਆ ਜਾਂਦਾ। ਤੇ ਸਾਰਾ ਇਹਨਾਂ ਦਾ ਵਿਆਜ ਵਧਾ ਕੇ ਤੇ ਬਾਕੀ ਚੀਜ਼ਾਂ ਕਰਕੇ ਯਤਨ ਇਹੀ ਹੁੰਦਾ ਬੈਂਕ ਆਫ ਕੈਨੇਡਾ ਦਾ ਜਾਂ ਸਰਕਾਰਾਂ ਦਾ ਕਿ ਜਿਹੜੀ ਮਹਿੰਗਾਈ ਦਰ ਆ ਉਹ 2% ਦੇ ਉੱਤੇ ਕਿਸੇ ਤਰ੍ਹਾਂ ਲਿਆਂਦੀ ਜਾਵੇ। ਹੁਣ 2.7% ਦੇ ਉੱਤੇ, 2.9% ਤੋਂ ਥੱਲੇ ਆ ਗਈ ਆ ਤੇ ਇਹਦੇ ਨਾਲ ਘੱਟੋ ਘੱਟ ਗੱਲਬਾਤ ਕੰਟਰੋਲ 'ਚ ਆ ਤੇ ਲੱਗਦਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਿਆਜ ਆ ਉਹ ਥੱਲੇ ਆ ਜਾਊਗਾ। ਜਿਹੜਾ ਬੈਂਕ ਆਫ ਕੈਨੇਡਾ ਆ, ਇੱਕ ਜਿਹੜਾ ਇਹਨਾਂ ਨੇ 24 ਜੁਲਾਈ ਨੂੰ ਜਿਹੜਾ ਹੁਣ ਇਹਨਾਂ ਦੀ ਮੀਟਿੰਗ ਹੋਣੀ ਹੈ ਤੇ ਉਹਦੇ ਲਈ ਇਹਨਾਂ ਕੋਲ ਇੱਕ ਆਧਾਰ ਹੈਗਾ ਆ। ਜੇ ਇਹ ਵਧਿਆ ਹੁੰਦਾ ਵੀ 2.9 ਦੇ ਤੋਂ 3 ਪੁਆਇੰਟ ਕੁਛ ਪਰਸੈਂਟ ਦੇ ਉੱਤੇ ਚਲੇ ਜਾਂਦੀ, ਤਾਂ ਫੇਰ ਸ਼ਾਇਦ ਜਿਹੜੀ ਗੱਲ ਆ ਉਹ ਗੜਬੜ ਹੋ ਸਕਦੀ ਸੀ, ਫਿਰ ਹੋ ਸਕਦਾ ਸੀ ਇਹ ਕੱਟ ਨਾ ਲੱਗਦਾ। ਤੇ ਬੈਂਚਮਾਰਕ ਇੰਟਰਸਟ ਰੇਟ ਤੁਹਾਨੂੰ ਪਤਾ ਕਿ ਇਹਨਾਂ ਨੇ ਆਪਣਾ ਕੁਆਟਰ ਆਫ ਪਰਸੈਂਟੇਜ ਪੁਆਇੰਟ ਜਿਹੜਾ ਕੱਟ ਕੀਤਾ ਸੀਗਾ ਪਹਿਲਾਂ, ਜਿਹੜਾ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇਹਨੂੰ ਕੱਟ ਕਰਕੇ ਇਹਨਾਂ ਨੇ 4.75% ਦੇ ਉੱਤੇ ਲੈ ਆਂਦਾ ਸੀ। ਸੋ ਰਿਪੋਰਟ ਦੱਸਦੀ ਹੈ ਕਿ ਜਿਹੜੇ ਕੰਜ਼ਿਊਮਰਸ ਨੇ ਉਹ ਬਹੁਤ ਕੌਸ਼ੀਅਸ ਨੇ ਇਸ ਗੱਲ ਲਈ, ਕੀ ਸਪੈਂਡ ਕਰਨਾ, ਕਿੱਥੇ ਸਪੈਂਡ ਕਰਨਾ, ਤੇ ਇਸੇ ਕਰਕੇ ਮਹਿੰਗਾਈ ਥੱਲੇ ਨੂੰ ਆ ਰਹੀ ਹੈ ਤੇ ਥੋੜ੍ਹਾ ਜਿਹਾ ਲੱਗਦਾ ਮਾਰਕੀਟ ਦੇ ਵਿੱਚ ਹਲਚਲ ਜਾਂ ਜਿਹੜਾ ਲੋਕ ਸੌਖੇ ਹੋਣੇ ਸ਼ੁਰੂ ਹੋ ਜਾਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।